ਅਹਿਮਦ ਸ਼ਾਹ ਅਬਦਾਲੀ ਵਾਪਸ ਜਾ ਰਿਹਾ ਹੈ। ਉਧਰੋਂ ਬਾਬਾ ਦੀਪ ਸਿੰਘ ਹੁਣਾਂ ਨੇ ਆਪਣੇ ਜਿਹੜੇ ਤਿਆਰ ਕੀਤੇ ਜਥੇ ਸੀ, ਉਹਨਾਂ ਦੀ ਤਰਤੀਬ ਬੜੀ ਪਿਆਰੀ ਹੈ। ਉਹਨਾਂ ਨੂੰ ਸਮਝਾਇਆ ਜਾਂਦਾ ਸੀ ਕਿ ਕਿਸ ਦਲ ਦੇ ਉੱਪਰ ਹਮਲਾ ਕਰਨਾ ਹੈ, ਕਿਹੜੇ ਹਥਿਆਰ ਤੁਹਾਡੇ ਕੋਲ ਹੋਣਗੇ। ਇੱਕ ਸਿੰਘ ਨੂੰ ਦੋ ਦੋ ਤੇਗਾਂ, ਇੱਕ ਖੰਜਰ, ਢਾਲ ਤੇ ਬਰਛਾ ਦਿੱਤਾ ਜਾਂਦਾ ਸੀ। ਜਿਹੜੇ ਰੁੱਖਾਂ ਦੇ ਉੱਪਰ ਬੈਠੇ ਹੁੰਦੇ ਤੀਰ ਅੰਦਾਜ਼ ਸੀ, ਉਹਨਾਂ ਨੂੰ ਤੀਰ ਕਮਾਨ ਤੇ ਤੀਰਾਂ ਦੇ ਭੱਥੇ ਦਿੱਤੇ ਜਾਂਦੇ ਸੀ। ਅਹਿਮਦ ਸ਼ਾਹ ਅਬਦਾਲੀ ਵਾਪਸ ਗਿਆ ਤੇ ਇਸ ਦੇ ਲਾਹੌਰ ਤੱਕ ਜਾਂਦਿਆਂ ਤੱਕ ਸਿੱਖਾਂ ਨੇ ਬਹੁਤ ਹਮਲੇ ਕੀਤੇ ਇਸ ਤੇ। ਤਕਰੀਬਨ ਕਾਫੀ ਸਾਰੀਆਂ ਬੱਚੀਆਂ ਜਿਹੜੀਆਂ ਸੀ ਇੱਥੋਂ ਛੁਡਾ ਲਈਆਂ। ਸਿੰਘਾਂ ਦੇ ਕੋਲ ਘੋੜੇ ਵੀ ਚੰਗੇ ਆਏ, ਕੁਝ ਸ਼ਸਤਰ ਵੀ ਚੰਗੇ ਆਏ ਤੇ ਬਹੁਤ ਸਾਰੀਆਂ ਬੱਚੀਆਂ ਅਹਿਮਦ ਸ਼ਾਹ ਅਬਦਾਲੀ ਦੇ ਕੋਲੋਂ ਛੁਡਾ ਕੇ ਪਰਿਵਾਰਾਂ ਨੂੰ ਵਾਪਸ ਦਿੱਤੀਆਂ ਗਈਆਂ। ਅਬਦਾਲੀ ਪੁੱਛਦਾ ਹੈ ਫਿਰ ਲਾਹੌਰ ਜਾ ਕੇ ਕਿ ਜਿੰਨਾ ਚਿਰ ਤੱਕ ਇਹਨਾਂ ਨੂੰ ਖਤਮ ਨਹੀਂ ਕੀਤਾ ਜਾਂਦਾ, ਓਨਾ ਚਿਰ ਇਸ ਸਾਰੀ ਰਿਆਸਤ ਦੇ ਉੱਪਰ ਕਬਜ਼ਾ ਨਹੀਂ ਹੋ ਸਕਦਾ। ਇਸ ਕਰਕੇ ਉਸਨੇ ਆਪਣੇ ਬੇਟੇ ਤੈਮੂਰ ਸ਼ਾਹ ਨੂੰ ਕਿਹਾ ਕਿ ਤੂੰ ਸਾਰੇ ਇਸ ਇਲਾਕੇ ਦਾ ਹਾਕਮ ਹੋਵੇਂਗਾ ਤੇ ਤੇਰਾ ਜਿਹੜਾ ਵਜ਼ੀਰ ਹੈ ਜਹਾਨ ਖਾਨ ਹੋਵੇਗਾ। ਉਹਨੇ ਦਸ ਹਜ਼ਾਰ ਅਫਗਾਨ ਇੱਥੇ ਛੱਡ ਦਿੱਤੇ, ਜਿਹੜੇ ਕਿਜ਼ਲਬਾਸ਼ ਉਹਦੇ ਆਪਣੇ ਫੌਜੀ ਸੀ ਉਹ ਸਾਰਿਆਂ ਨੂੰ ਵਾਪਸ ਲੈ ਗਿਆ। ਜਹਾਨ ਖਾਨ ਨੂੰ, ਤੈਮੂਰ ਖਾਨ ਨੂੰ, ਕਾਸਮ ਖਾਨ ਨੂੰ, ਇਹਨਾਂ ਸਾਰਿਆਂ ਨੂੰ ਫੌਜ ਦੇ ਕੇ ਅਫਗਾਨੀਆਂ ਦੀ ਤੇ ਪਠਾਣਾਂ ਦੀ ਪੰਜਾਬ ਦੇ ਵਿੱਚ ਤੈਨਾਤ ਕਰ ਦਿੱਤਾ ਤੇ ਨਾਲ ਪਹਿਲਾ ਫਰਮਾਨ ਜਾਰੀ ਕਰ ਦਿੱਤਾ ਕਿ ਉਹ ਮਰਕਜ਼ ਢਾਇਆ ਜਾਵੇ ਜਿੱਥੋਂ ਸਿੱਖ ਤਾਕਤ ਲਈ ਨੇ। ਮਈ ਸਤਾਰਾਂ ਸੌ ਸਤਵੰਜਾ ਜਹਾਨ ਖਾਨ ਨੇ ਫੌਜਾਂ ਲੈ ਕੇ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰ ਦਿੱਤਾ ਔਰ ਦਰਬਾਰ ਸਾਹਿਬ ਦੀ ਰਾਖੀ ਕਰਦਿਆਂ ਤੀਹ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਭਾਈ ਗੁਰਬਖਸ਼ ਸਿੰਘ ਦੀ ਅਗਵਾਈ ਦੇ ਵਿੱਚ। ਦਰਬਾਰ ਸਾਹਿਬ ਨੂੰ ਢਾਇਆ ਗਿਆ। ਇਹਨਾਂ ਸਿੰਘਾਂ ਨੇ ਸ਼ਹੀਦ ਹੋਣ ਤੋਂ ਪਹਿਲਾਂ ਜਿਹੜੀ ਅਰਦਾਸ ਕੀਤੀ, ਸਾਡੇ ਇਤਿਹਾਸਕ ਸਰੋਤਾਂ 'ਚ ਜ਼ਿਕਰ ਮਿਲਦਾ ਹੈ, ਪੰਥ ਜੋ ਰਹਾ ਤੋ ਗ੍ਰੰਥ ਕੀ ਰਹੇਗੀ ਨਾਥ, ਪੰਥ ਜੋ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ। ਐ ਪਾਤਸ਼ਾਹ, ਆਪਣੇ ਪੰਥ ਦੀ ਆਪ ਰੱਖਿਆ ਕਰ, ਪੰਥ ਹੈ ਤਾਂ ਗੁਰੂ ਗ੍ਰੰਥ ਹੈ, ਤੇ ਜੇ ਪੰਥ ਹੀ ਨਾ ਰਿਹਾ ਤੇ ਗ੍ਰੰਥ ਨੂੰ ਮੰਨਣ ਵਾਲਾ ਕੌਣ ਰਹੇਗਾ। ਇਹਨਾਂ ਸਿੰਘਾਂ ਨੇ ਅਰਦਾਸ ਕੀਤੀ, ਮੈਦਾਨੇ ਜੰਗ ਦੇ ਵਿੱਚ ਜੂਝੇ, ਇਹ ਜੂਝਦੇ ਜੂਝਦੇ ਸ਼ਹਾਦਤਾਂ ਪ੍ਰਾਪਤ ਕਰ ਗਏ। ਜਿਹੜੀ ਦੁਸ਼ਮਣ ਦੀ ਫੌਜ ਸੀ ਉਹਦਾ ਬਹੁਤ ਨੁਕਸਾਨ ਕੀਤਾ, ਪਰ ਇਹਨਾਂ ਦੀ ਗਿਣਤੀ ਕੇਵਲ ਤੀਹ ਸੀ, ਹਾਕਮਾਂ ਦੀ ਤੇ ਹਮਲਾਵਰਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਦਰਬਾਰ ਸਾਹਿਬ ਦੀ ਇਮਾਰਤ ਨੂੰ ਢਾਇਆ ਗਿਆ, ਆਲੇ ਦੁਆਲੇ ਦੀਆਂ ਇਮਾਰਤਾਂ ਢਾਈਆਂ ਗਈਆਂ ਤੇ ਇਹ ਸਾਰੀ ਖਬਰ ਪਹੁੰਚੀ ਬਾਬਾ ਦੀਪ ਸਿੰਘ ਤੱਕ ਤੇ ਇਸ ਖਬਰ ਨੂੰ ਲੈ ਕੇ ਗਿਆ ਭਾਗ ਸਿੰਘ, ਸਰਦਾਰ ਭਾਗ ਸਿੰਘ ਹਲਕਾਰਾ ਬਾਬਾ ਦੀਪ ਸਿੰਘ ਹੁਣਾਂ ਦੇ ਕੋਲ ਦਮਦਮਾ ਸਾਹਿਬ ਪਹੁੰਚਿਆ ਤੇ ਜਾ ਕੇ ਜੋ ਕੁਛ ਅਹਿਮਦ ਸ਼ਾਹ ਅਬਦਾਲੀ ਦੇ ਨਾਇਬ ਜਹਾਨ ਖਾਨ ਤੇ ਉਸਦੇ ਪੁੱਤਰ ਤੈਮੂਰ ਸ਼ਾਹ ਨੇ ਅੰਮ੍ਰਿਤਸਰ ਕੀਤਾ, ਉਹ ਸਾਰੇ ਕਤਲੇਆਮ ਦੀ ਸਾਰੀ ਵਾਰਤਾਲਾਪ ਬਾਬਾ ਦੀਪ ਸਿੰਘ ਹੁਣਾਂ ਨੂੰ ਸੁਣਾਈ। ਬਾਬਾ ਦੀਪ ਸਿੰਘ ਸਤਾਰਾਂ ਸੌ ਸਤਵੰਜਾ ਦੀ ਘਟਨਾ, ਬਾਈ ਅਕਤੂਬਰ ਸਤਾਰਾਂ ਸੌ ਸਤਵੰਜਾ ਨੂੰ ਬਾਬਾ ਦੀਪ ਸਿੰਘ ਨੇ ਸਾਰੇ ਜਥਿਆਂ ਨੂੰ ਇਕੱਠਿਆ ਕੀਤਾ। ਸੋਲਾਂ ਸੌ ਬਿਆਸੀ ਦਾ ਜਨਮ ਹੈ, ਤੇ ਸਤਾਰਾਂ ਸੌ ਸਤਵੰਜਾ ਦੇ ਵਿੱਚ ਪੌਣੇ ਪਚਾਸੀ ਸਾਲ, ਪੌਣੇ ਪਚੱਤਰ ਸਾਲ ਉਮਰ ਬਣਦੀ ਹੈ। ਸਾਰੇ ਜਥਿਆਂ ਨੂੰ ਇਕੱਠਾ ਕੀਤਾ ਤੇ ਸਪਸ਼ਟ ਕਹਿ ਦਿੱਤਾ ਕਿ ਸਾਡੀ ਪਹਿਲੀ ਜਿਹੜੀ ਜੰਗ ਦੀ ਨੀਤੀ ਸੀ, ਉਸ ਜੰਗ ਦੇ ਵਿੱਚ ਤੇ ਹੋਣ ਵਾਲੀਆਂ ਜੰਗਾਂ ਦੇ ਵਿੱਚ ਬੜਾ ਅੰਤਰ ਹੈ। ਛੋਟੇ ਘੱਲੂਘਾਰੇ ਦੇ ਵਿੱਚ ਅਸੀਂ ਜੰਗ ਦੀ ਨੀਤੀ ਅਪਣਾਈ ਸੀ, ਇਸ ਨੂੰ ਡੇਢ ਫੱਟ ਦੀ ਨੀਤੀ ਕਿਹਾ ਜਾਂਦਾ। ਵੈਸੇ ਪੰਜਾਬੀ ਦਾ ਇੱਕ ਮੁਹਾਵਰਾ ਹੈ ਕਿ ਜੰਗ ਦੇ ਢਾਈ ਫੱਟ ਹੁੰਦੇ ਨੇ। ਇਹਦਾ ਭਾਵ ਹੁੰਦਾ ਪਹਿਲਾ ਫੱਟ ਮੰਨਿਆ ਜਾਂਦਾ ਦੁਸ਼ਮਣ ਨੂੰ ਵੇਖ ਕੇ ਭੱਜ ਜਾਓ, ਆਪਣੀ ਜਾਨ ਬਚਾ ਲਓ, ਪਹਿਲਾ ਫੱਟ। ਦੂਜਾ ਫੱਟ ਹੁੰਦਾ ਕਿ ਦੁਸ਼ਮਣ ਦੇ ਅੱਗੇ ਮੱਥਾ ਟੇਕ ਦਿਓ, ਜਾਨ ਬਚਾ ਲਓ। ਤੇ ਅੱਧਾ ਫੱਟ ਹੁੰਦਾ ਕਿ ਦੁਸ਼ਮਣ ਦੇ ਨਾਲ ਸਾਹਮਣੇ ਮੱਥੇ ਲੜੋ, ਜਾਂ ਜਿੱਤ ਉਹਦੀ ਜਾਂ ਤੁਹਾਡੀ, ਇਹ ਅੱਧਾ ਹੀ ਹੈ, ਉਹ ਵੀ ਜਿੱਤ ਸਕਦਾ ਹੈ, ਤੁਸੀਂ ਵੀ ਜਿੱਤ ਸਕਦੇ। ਇਹਨੂੰ ਪੰਜਾਬੀ ਚ ਕਹਿੰਦੇ ਲੜਾਈ ਦੇ ਢਾਈ ਫੱਟ ਹੁੰਦੇ। ਇਹਦਾ ਅੱਗੋਂ ਜ਼ਿਕਰ ਕਰਦੇ ਪੰਥ ਪ੍ਰਕਾਸ਼ ਦੇ ਵਿੱਚ ਰਤਨ ਸਿੰਘ ਭੰਗੂ ਲਿਖਦੇ ਨੇ, ਕਹਿੰਦੇ ਛੋਟੇ ਘੱਲੂਘਾਰੇ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਰਦਾਰ ਚੜ੍ਹਤ ਸਿੰਘ ਨੂੰ ਕਹਿੰਦਾ ਹੁਣ ਡੇਢ ਫੱਟ ਦੀ ਲੜਾਈ ਲੜਾਂਗੇ। ਇਹ ਡੇਢ ਫੱਟ ਦੀ ਲੜਾਈ ਉਹਨੇ ਕਿਹਾ ਕੀ ਹੁੰਦੀ ਹੈ? ਇਹ ਪੰਥ ਪ੍ਰਕਾਸ਼ ਚ ਬਕਾਇਦਾ ਜ਼ਿਕਰ ਹੈ। ਕਹਿੰਦੇ ਡੇਢ ਫੱਟ ਦੀ ਲੜਾਈ ਹੈ ਕਿ ਅੱਧਾ ਫੱਟ ਸਾਡਾ ਪਹਿਲਾਂ ਕਿ ਸਿੱਧਾ ਦੁਸ਼ਮਣ ਦੇ ਨਾਲ ਜੂਝਾਂਗੇ, ਪਰ ਸਾਡਾ ਨਿਸ਼ਾਨਾ ਜੂਝ ਕੇ ਮਰਨਾ ਨਹੀਂ ਹੋਵੇਗਾ ਬਲਕਿ ਨਿਕਲਣਾ ਹੋਵੇਗਾ। ਇਸ ਨੂੰ ਡੇਢ ਫੱਟ ਦੀ ਲੜਾਈ ਕਿਹਾ ਜਾਣ ਲੱਗਾ। ਅਠਾਰਵੀਂ ਸਦੀ ਦੇ ਵਿੱਚ ਅਸੀਂ ਜੰਗ ਦੀ ਇਹ ਨੀਤੀ ਅਪਣਾਈ ਹੈ ਕਿ ਅਸੀਂ ਦੁਸ਼ਮਣ ਦੇ ਨਾਲ ਲੜਦੇ ਸੀ, ਪਰ ਸਾਡਾ ਨਿਸ਼ਾਨਾ ਹੁੰਦਾ ਸੀ ਕਿ ਦੁਸ਼ਮਣ ਦਾ ਨੁਕਸਾਨ ਵੱਧ ਤੋਂ ਵੱਧ ਕੀਤਾ ਜਾਵੇ ਤੇ ਆਪਣੀ ਜਾਨ ਬਚਾ ਕੇ ਇਸ ਜੰਗ ਤੋਂ ਨਿਕਲਿਆ ਜਾਵੇ। ਪਰ ਇਸ ਵਾਰ ਬਾਬਾ ਦੀਪ ਸਿੰਘ ਨੇ ਜਦੋਂ ਸਾਰੇ ਸਿੰਘਾਂ ਨੂੰ ਇਕੱਠਿਆਂ ਕੀਤਾ, ਉਹਨਾਂ ਇਕੱਠੇ ਹੋਏ ਸਿੰਘਾਂ ਦੇ ਵਿੱਚ ਜਿਹੜੇ ਮੁਖੀ ਸਿੰਘ ਨੇ ਉਹਨਾਂ ਦੇ ਸਰਦਾਰ ਦਿਆਲ ਸਿੰਘ, ਬਾਬਾ ਨੌਧ ਸਿੰਘ ਉਮਰ ਪਚਾਨਵੇਂ ਸਾਲ। ਹਾਲਾਂਕਿ ਜਦੋਂ ਚੱਲਣ ਲੱਗੇ ਤੇ ਬਾਬਾ ਦੀਪ ਸਿੰਘ ਨੇ ਇੱਕ ਗੱਲ ਕਹੀ, ਤੁਹਾਡੀ ਉਮਰ ਬੜੀ ਵਡੇਰੀ ਹੈ, ਤੁਸੀਂ ਦਮਦਮਾ ਸਾਹਿਬ ਦੀ ਸੇਵਾ ਸੰਭਾਲ ਕਰੋ, ਬਾਕੀ ਨੌਜਵਾਨਾਂ ਨੂੰ ਲੈ ਕੇ ਮੈਂ ਜਾਂਦਾ। ਤੇ ਬਾਬਾ ਨੌਧ ਸਿੰਘ ਨੇ ਕਿਹਾ ਨਹੀਂ, ਸੇਵਾ ਸੰਭਾਲ ਕਿਸੇ ਹੋਰ ਨੂੰ ਦੇ ਦਿਓ, ਮੈਂ ਜੰਗ ਦੇ ਵਿੱਚ ਜੂਝਣ ਜਾਣਾ। ਉਮਰ ਪਚਾਨਵੇਂ ਸਾਲ ਸੀ ਬਾਬਾ ਨੌਧ ਸਿੰਘ। ਸੋ ਦਮਦਮਾ ਸਾਹਿਬ ਦੀ ਸਾਰੀ ਜ਼ਿੰਮੇਵਾਰੀ ਬਾਬਾ ਨੱਥਾ ਸਿੰਘ ਨੂੰ ਦਿੱਤੀ ਗਈ। ਬਾਬਾ ਦੀਪ ਸਿੰਘ ਦੇ ਭਤੀਜੇ ਲੱਗਦੇ ਸੀ ਰਿਸ਼ਤੇ 'ਚ। ਬਾਬਾ ਨੌਧ ਸਿੰਘ, ਬਾਬਾ ਬਲਵੰਤ ਸਿੰਘ, ਬਾਬਾ ਦਿਆਲ ਸਿੰਘ, ਬਾਬਾ ਦੀਪ ਸਿੰਘ, ਬਾਬਾ ਗੋਪਾਲ ਸਿੰਘ, ਬਾਬਾ ਭਾਗ ਸਿੰਘ, ਇਹਨਾਂ ਤੋਂ ਇਲਾਵਾ ਬਾਬਾ ਲਹਿਣਾ ਸਿੰਘ ਤੇ ਬਾਬਾ ਹੀਰਾ ਸਿੰਘ। ਇਤਿਹਾਸ 'ਚ ਬਾਈ ਤੇਈ ਨਾਮ ਮਿਲਦੇ ਨੇ, ਜਿੰਨੇ ਕਿ ਮੈਨੂੰ ਯਾਦ ਸੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ। ਇਹਨਾਂ ਸਾਰੇ ਸਿੱਖ ਜਥਿਆਂ ਦੇ ਮੁਖੀਆਂ ਨੇ ਹੁਣ ਉੱਥੇ ਪ੍ਰਣ ਕੀਤਾ ਤੇ ਬਾਬਾ ਦੀਪ ਸਿੰਘ ਨੇ ਸਪਸ਼ਟ ਕਹਿ ਦਿੱਤਾ ਕਿ ਹੁਣ ਜੰਗ ਪਹਿਲੀਆਂ ਜੰਗਾਂ ਵਰਗੀ ਨਹੀਂ। ਪਹਿਲੀ ਜੰਗ ਦਾ ਨਿਸ਼ਾਨਾ ਹੁੰਦਾ ਸੀ ਦੁਸ਼ਮਣ ਦੇ ਨਾਲ ਲੜਨਾ, ਉਹਦਾ ਨੁਕਸਾਨ ਕਰਨਾ ਤੇ ਬਚ ਕੇ ਨਿਕਲ ਜਾਣਾ। ਹੁਣ ਨਿਸ਼ਾਨਾ ਹੋਰ ਹੈ, ਹੁਣ ਨਿਸ਼ਾਨਾ ਹੈ ਕਿ ਹਰ ਹਾਲਤ ਵਿੱਚ ਅੰਮ੍ਰਿਤਸਰ ਪਹੁੰਚਣਾ। ਹੁਣ ਇਹ ਪ੍ਰਣ ਇਹ ਪ੍ਰਣ ਕੀਤਾ ਗਿਆ ਕਿ ਅਸੀਂ ਅੰਮ੍ਰਿਤਸਰ ਪਹੁੰਚਣ ਤੱਕ ਮਰਾਂਗੇ ਨਹੀਂ, ਅਸੀਂ ਲੜਾਂਗੇ। ਪਹਿਲਾ ਨਿਸ਼ਾਨਾ ਜੰਗ ਦਾ ਹੋਰ ਹੋਇਆ ਕਰਦਾ ਸੀ। ਬਾਬਾ ਦੀਪ ਸਿੰਘ ਮੁਖੀ ਸਿੰਘਾਂ ਨੂੰ ਨਾਲ ਲੈ ਕੇ ਉੱਥੋਂ ਤੁਰੇ। ਇਤਿਹਾਸ ਜ਼ਿਕਰ ਆਉਂਦਾ ਕਿ ਤੁਰਨ ਲੱਗਿਆਂ ਇਹਨਾਂ ਸਿੰਘਾਂ ਦੀ ਗਿਣਤੀ ਕੋਈ ਦੋ ਹਜ਼ਾਰ ਸੀ। ਮਹਾਰਾਜ, ਦਰਾਜ, ਪੁੱਚੋ, ਬਾਹਮਣੀ ਵਾਲਾ, ਇਹਨਾਂ ਸਾਰੇ ਪਿੰਡਾਂ 'ਚ ਹੁੰਦੇ ਹੋਏ ਹਰੀਕੇ ਪੱਤਣ ਪਹੁੰਚੇ। ਇਹਨਾਂ ਦੇ ਸਿੱਖਾਂ ਦੇ ਜਥੇ ਦੀ ਆਮਦ ਜਿਹੜੀ ਹੈ ਲਾਹੌਰ ਤੱਕ ਪਹੁੰਚ ਚੁੱਕੀ ਸੀ। ਇਸ ਦਾ ਜ਼ਿਕਰ ਤਹਿਮਾਸ ਖਾਨ ਮਸਕੀਨ ਆਪਣੀ ਫਾਰਸੀ ਦੀ ਕਿਤਾਬ ਤਹਿਮਸਨਾਮੇ 'ਚ ਕਰਦਾ ਹੈ। ਉਹ ਤਹਿਮਾਸਨਾਮੇ 'ਚ ਬੜਾ ਸਪਸ਼ਟ ਕਹਿੰਦਾ ਹੈ, ਕਹਿੰਦਾ ਲਾਹੌਰ ਦੀ ਹਕੂਮਤ ਨੂੰ ਪਤਾ ਲੱਗ ਗਿਆ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਜਥਾ ਜਿਹੜਾ ਸਿੱਧਾ ਸਰ ਦਰਬਾਰ ਸਾਹਿਬ ਵੱਲ ਆ ਰਿਹਾ। ਉਹਨੂੰ ਰੋਕਣ ਦੇ ਪ੍ਰਬੰਧ ਕੀਤੇ ਗਏ। ਉਹਨੂੰ ਰੋਕਣ ਦੇ ਵਾਸਤੇ ਜਹਾਨ ਖਾਨ ਨੇ ਆਪਣੀ ਫੌਜ ਨੂੰ ਇਕੱਠਿਆਂ ਕੀਤਾ ਤੇ ਆਪਣੀ ਸਾਰੀ ਫੌਜ ਨੂੰ ਉਸਨੇ ਕਿਹਾ ਕਿ ਤੁਸੀਂ ਇਹਨਾਂ ਜਿਹਾਦੀਆਂ ਦੇ ਖਿਲਾਫ ਲੜਨਾ, ਇਹਨਾਂ ਦੁਸ਼ਮਣਾਂ ਦੇ ਖਿਲਾਫ ਲੜਨਾ, ਇਹਨਾਂ ਕਾਫਰਾਂ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਨਹੀਂ ਪਹੁੰਚਣ ਦੇਣਾ। ਕਾਜ਼ੀ, ਜਿਸ ਨੂੰ ਹਾਜ਼ੀ ਅਤੇ ਖਾਨ ਵੀ ਲਿਖਿਆ ਗਿਆ ਇਤਿਹਾਸ ਦੇ ਵਿੱਚ, ਹਾਜ਼ੀ ਅਤੇ ਖਾਨ ਦੀ ਤੇ ਜਮਾਲ ਖਾਨ ਦੀ ਜ਼ਿੰਮੇਵਾਰੀ ਲਗਾਈ ਗਈ ਕਿ ਤੁਸੀਂ ਪਿੰਡਾਂ ਦੇ ਵਿੱਚ ਜਾਣਾ ਹੈ ਤੇ ਲੋਕਾਂ ਨੂੰ ਦੀਨ ਦੇ ਨਾਮ ਉੱਪਰ ਕਹਿਣਾ ਹੈ ਕਿ ਹੁਣ ਜਿਹਾਦ ਦਾ ਮੌਕਾ ਹੈ, ਤੁਹਾਨੂੰ ਇਸਲਾਮ ਦੇ ਵਾਸਤੇ ਲੜਨਾ ਪਵੇਗਾ। ਤੁਸੀਂ ਅੱਜ ਜੇ ਤੁਹਾਡੇ ਕੋਲ ਕੋਈ ਘੋੜਾ, ਹਥਿਆਰ ਜਾਂ ਕੋਈ ਜੰਗੀ ਹੋਰ ਹੈ, ਸਾਡਾ ਸਾਥ ਦੇਵੋ ਤੇ ਜੰਗ ਜਿੱਤਣ ਤੋਂ ਬਾਅਦ ਅਸੀਂ ਤੁਹਾਨੂੰ ਭਾਰੀ ਇਨਾਮ ਦੇਵਾਂਗੇ। ਜਿਹਾਦ ਦਾ ਝੰਡਾ, ਹੈਦਰੀ ਝੰਡਾ ਜਿਸ ਨੂੰ ਕਹਿੰਦੇ, ਉਹ ਫਹਿਰਾ ਦਿੱਤਾ ਗਿਆ। ਤੀਸਰਾ, ਲਾਹੌਰ ਦੀ ਮੁਗਲਾਣੀ ਬੇਗਮ ਨੂੰ ਕਿਹਾ ਗਿਆ ਕਿ ਲਾਹੌਰ ਦੇ ਵਿੱਚ ਜਿੰਨੀ ਵੀ ਫੌਜ ਹੈ, ਉਹ ਸਾਰੀ ਫੌਜ ਸਾਨੂੰ ਦੇ ਦਿੱਤੀ ਜਾਵੇ, ਘੋੜਸਵਾਰ, ਹਥਿਆਰ ਤੇ ਜੰਬੂਰਕੇ ਤੇ ਸ਼ੁਤਰਨਾਲਾਂ, ਛੋਟੀਆਂ ਤੋਪਾਂ ਜਿਹੜੀਆਂ ਨੇ, ਉਹ ਸਾਨੂੰ ਦੇ ਦਿੱਤੀਆਂ ਜਾਣ। ਤਹਿਮਾਸ ਖਾਨ ਲਿਖਦਾ ਹੈ ਕਿ ਮੈਨੂੰ ਵੀ ਇਸ ਜਥੇ ਦਾ ਮੁਖੀ ਬਣਾ ਕੇ ਭੇਜਿਆ ਗਿਆ। ਮੇਰੇ ਨਾਲ ਕਾਸਮ ਖਾਨ ਪੱਟੀ ਵਾਲਾ ਸੀ। ਉਹ ਖੁਦ ਉਸਨੇ ਇਸ ਜੰਗ ਨੂੰ ਵੇਖਿਆ, ਜਿਹੜੀ ਜੰਗ ਬਾਬਾ ਦੀਪ ਸਿੰਘ ਹੋਣਾਂ ਦੀ ਹੋਈ, ਇਹਦਾ ਇੱਕ ਹੀ ਸਾਡੇ ਕੋਲ ਚਸ਼ਮਦੀਦ ਗਵਾਹ ਹੈ ਤਹਿਮਾਸ ਖਾਨ, ਕਿਉਂਕਿ ਉਹ ਖੁਦ ਲੜਨ ਦੇ ਵਾਸਤੇ ਆਇਆ ਸੀ। ਉਹ ਕਹਿੰਦਾ ਕਿ ਜਥੇ ਤੁਰ ਪਏ, ਉਧਰੋਂ ਸਿੱਖਾਂ ਦੀ ਆਮਦ ਦੀ ਸਾਨੂੰ ਰਿਪੋਰਟ ਮਿਲ ਰਹੀ ਸੀ ਤੇ ਸਿੱਖਾਂ ਨੂੰ ਇਹਨਾਂ ਦੀ ਆਮਦ ਦੀਆਂ ਸੂਚਨਾਵਾਂ ਮਿਲ ਰਹੀਆਂ ਸੀ। ਜਦੋਂ ਸਿੱਖ ਹਰੀਕੇ ਪੱਤਨ ਦੇ ਨੇੜੇ ਪਹੁੰਚੇ, ਅੱਗੋਂ ਦਰਿਆ ਪਾਰ ਕਰਨੇ ਪੈਣੇ ਸੀ। ਸਿੱਖਾਂ ਨੂੰ ਇਹ ਸੀ ਕਿ ਇਕੱਠੇ ਦਰਿਆ ਪਾਰ ਕਰਾਂਗੇ ਤੇ ਹਕੂਮਤ ਦੇ ਵੱਲੋਂ ਤੋਪਾਂ ਦੇ ਨਾਲ ਹਮਲਾ ਕੀਤਾ ਜਾ ਸਕਦਾ। ਵੱਖ-ਵੱਖ ਜਥਿਆਂ ਦੇ ਰੂਪ 'ਚ ਵੱਖ-ਵੱਖ ਥਾਵਾਂ ਤੋਂ ਦਰਿਆ ਪਾਰ ਕੀਤੇ ਤੇ ਫਿਰ ਸਾਰੇ ਇਕੱਠੇ ਹੋਏ। ਇਕੱਠੇ ਹੋ ਕੇ ਫਿਰ ਬਾਬਾ ਦੀਪ ਸਿੰਘ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਕਿਹਾ, ਸਾਡਾ ਨਿਸ਼ਾਨਾ ਦਰਬਾਰ ਸਾਹਿਬ ਪਹੁੰਚਣਾ, ਤੇ ਜਿਸ ਨੇ ਅਜੇ ਵੀ ਆਪਣੇ ਮਨ ਵਿੱਚ ਥੋੜਾ ਜਿਹਾ ਵੀ ਭੈ ਜਾਂ ਦੁਬਿਧਾ ਰੱਖੀ ਹੈ, ਉਹ ਇੱਕ ਲਕੀਰ ਤੋਂ ਪਿੱਛੇ ਜਾ ਸਕਦਾ। ਇੱਕ ਵੀ ਸਿੱਖ ਨੇ ਪਿੱਛੇ ਪੈਰ ਨਹੀਂ ਪਾਇਆ। ਇਤਿਹਾਸ ਦੇ ਵਿੱਚ ਇੱਕ ਘਟਨਾਕ੍ਰਮ ਮਿਲਦਾ ਹੈ ਮਹਾਭਾਰਤ ਦੀ ਜੰਗ ਦਾ ਕਿ ਜਿਸ ਵੇਲੇ ਅਰਜਨ ਦੇ ਪੁੱਤਰ ਅਭਿਮਨਿਊ ਦੀ ਮੌਤ ਹੋ ਗਈ ਤਾਂ ਉਸਨੇ ਇੱਕ ਪ੍ਰਣ ਕੀਤਾ ਸੀ ਕਿ ਜੇ ਮੈਂ ਆਪਣੇ ਪੁੱਤਰ ਦੇ ਕਾਤਲ ਜੈਦਰਥ ਨੂੰ ਮਾਰ ਨਾ ਸਕਿਆ, ਮੈਂ ਆਤਮਦਾਹ ਕਰ ਲੈਣਾ। ਇੱਥੇ ਬਾਬਾ ਦੀਪ ਸਿੰਘ ਦਾ ਪ੍ਰਣ ਹੈ ਕਿ ਜਿੰਨਾ ਚਿਰ ਤੱਕ ਅਸੀਂ ਅੰਮ੍ਰਿਤਸਰ ਪਹੁੰਚਦੇ ਨਹੀਂ, ਅਸੀਂ ਮਰਨਾ ਹੀ ਨਹੀਂ। ਅਸੀਂ ਜੂਝਣਾ ਹੈ, ਅਸੀਂ ਲੜਨਾ ਹੈ, ਅਸੀਂ ਮਰਨਾ ਨਹੀਂ। ਪ੍ਰਣ ਦਾ ਫਰਕ ਵੇਖੋ, ਇੱਕ ਪਾਸੇ ਹੈ ਕਿ ਐਸ ਨਿਸ਼ਾਨਾ ਸਰ ਨਾ ਹੋਇਆ ਤੇ ਮਰ ਜਾਣਾ, ਤੇ ਦੂਜੇ ਪਾਸੇ ਪ੍ਰਣ ਹੈ ਕਿ ਨਿਸ਼ਾਨਾ ਸਰ ਕਰਨ ਤੋਂ ਪਹਿਲਾਂ ਮਰਨਾ ਹੀ ਨਹੀਂ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੀ ਹੈ।
ਬਾਬਾ ਦੀਪ ਸਿੰਘ ਨੇ ਸਿੰਘਾਂ ਨੂੰ ਇਕੱਠੇ ਕੀਤਾ, ਹੋਰ ਪਿੰਡਾਂ ਦੇ ਸਿੰਘ ਵੀ ਆ ਗਏ। ਉਧਰੋਂ ਦਸ ਨਵੰਬਰ ਸਤਾਰਾਂ ਸੌ ਸਤਵੰਜਾ ਨੂੰ ਜਹਾਨ ਖਾਨ ਆਪਣੀਆਂ ਸਾਰੀਆਂ ਫੌਜਾਂ ਨੂੰ ਲੈ ਕੇ ਗੋਲਵੜ ਦੇ ਕੋਲ ਆ ਗਿਆ। ਉਹ ਦਸ ਨਵੰਬਰ ਨੂੰ ਪਹੁੰਚ ਗਏ। ਉਹਨਾਂ ਨੇ ਆ ਕੇ ਉੱਥੇ ਛੋਟੀ ਮੋਰਚਾਬੰਦੀ ਕੀਤੀ। ਮੈਦਾਨੀ ਇਲਾਕਾ ਸੀ, ਕੋਈ ਪਹਾੜੀ ਇਲਾਕਾ ਤੇ ਹੈ ਨਹੀਂ ਸੀ, ਮੈਦਾਨ ਦੇ ਵਿੱਚ ਜੰਗ ਲੜਨੀ ਪੈਣੀ ਸੀ। ਇਹਨਾਂ ਦੇ ਕੋਲ ਹਾਥੀ ਸਨ, ਇਹਨਾਂ ਦੇ ਕੋਲ ਜ਼ੰਬੂਰਕੇ ਸਨ, ਊਠਾਂ ਦੇ ਉੱਪਰ ਰੱਖਣ ਵਾਲੀਆਂ ਵੱਡੀਆਂ ਤੋਪਾਂ, ਸ਼ੁਤਰਨਾਲਾਂ ਸਨ, ਛੋਟੀਆਂ ਤੋਪਾਂ, ਇਹਨਾਂ ਦੇ ਘੋੜਸਵਾਰ ਸੀ, ਇਹਨਾਂ ਦੇ ਪੈਦਲ ਸਿਪਾਹੀ ਸੀ, ਇਹਨਾਂ ਦੇ ਤੀਰ ਅੰਦਾਜ਼ ਸੀ। ਦੂਸਰੇ ਪਾਸੇ ਖਾਲਸੇ ਦੇ ਹਥਿਆਰਾਂ ਦਾ ਬਰਛੀਆਂ ਸੀ, ਛਵੀਆਂ ਸੀ, ਕਿਰਪਾਨਾਂ ਸੀ, ਤੀਰ ਕਮਾਨ ਸੀ, ਕੋਈ ਸਿੰਘਾਂ ਦੇ ਕੋਲ ਗੁਰਜ ਸਨ ਤੇ ਬਸ ਆਹ ਸਿੰਘਾਂ ਦੇ ਕੋਲ ਹਥਿਆਰ ਹੈ। ਗਿਣਤੀ ਵੀ ਬਹੁਤ ਥੋੜੀ ਦੁਸ਼ਮਣ ਦੇ ਮੁਕਾਬਲੇ ਤੇ ਹਥਿਆਰ ਵੀ ਬਹੁਤ ਘੱਟ। ਇਹਨਾਂ ਦਾ ਪਹਿਲਾ ਸਾਹਮਣਾ ਜਿਹੜਾ ਗਿਆਰਾਂ ਨਵੰਬਰ ਨੂੰ ਸਵੇਰੇ ਗੋਲਵੜ ਦੇ ਕੋਲ ਹੋਇਆ। ਇਹ ਲੜਾਈ ਇੱਕੋ ਥਾਂ ਤੇ ਨਹੀਂ ਲੜੀ ਗਈ, ਇਹ ਲੜਾਈ ਗੋਲਵੜ ਤੋਂ ਸ਼ੁਰੂ ਹੋਈ ਤੇ ਦਰਬਾਰ ਸਾਹਿਬ ਦੇ ਬਾਹਰ ਰਾਮਸਰ ਜਾ ਕੇ ਖਤਮ ਹੋਈ। ਇਸ ਲੜਾਈ ਦਾ ਇੱਕ ਬਹੁਤ ਵੱਡਾ ਦਾਇਰਾ, ਇਹਦਾ ਪ੍ਰਭਾਵ ਵੀ ਇਤਿਹਾਸ ਤੇ ਬਹੁਤ ਹੈ। ਇਹ ਗੱਲ ਵੱਖਰੀ ਹੈ ਕਿ ਅਸੀਂ ਬਾਕੀਆਂ ਨੇ ਤੇ ਸਾਡੇ ਇਤਿਹਾਸ ਨੂੰ ਕੀ ਸਮਝਣਾ ਸੀ, ਅਸੀਂ ਆਪਣੀ ਕੌਮ ਨੂੰ ਆਪ ਹੀ ਨਹੀਂ ਦੱਸ ਸਕੇ। ਇੱਕ ਪਾਸੇ ਗੋਲਵੜ ਜਹਾਨ ਖਾਨ ਆਪਣੇ ਜਰਨੈਲਾਂ ਨੂੰ ਨਾਲ ਲੈ ਕੇ ਖੜਾ ਹੈ। ਉਹਦੇ ਜਰਨੈਲਾਂ ਦੇ ਵਿੱਚ ਯਕੂਬ ਖਾਨ ਹੈ, ਕਾਸਮ ਖਾਨ ਹੈ, ਤਹਿਮਾਸ ਖਾਨ, ਜ਼ਬਰਦਸਤ ਖਾਨ, ਰੁਸਤਮ ਖਾਨ, ਮੀਰ ਖਾਨ, ਜਮਾਲ ਖਾਨ, ਇਹ ਸਾਰੇ ਉਸਦੇ ਜਰਨੈਲ ਨੇ। ਇੱਧਰ ਸਿੰਘ ਖੜੇ ਨੇ। ਜਹਾਨ ਖਾਨ ਸੋਚ ਰਿਹਾ ਸੀ ਕਿ ਸਿੱਖ ਸਿੱਧਾ ਹਮਲਾ ਕਰਨਗੇ, ਜਿਹੜੀ ਉਹਨਾਂ ਦੀ ਪੁਰਾਣੀ ਯੁੱਧ ਨੀਤੀ ਹੁੰਦੀ ਸੀ। ਜਹਾਨ ਖਾਨ ਉਸ ਨਜ਼ਰੀਏ ਤੋਂ ਸੋਚ ਰਿਹਾ ਸੀ ਕਿ ਸਿੱਖ ਸਿੱਧਾ ਹਮਲਾ ਕਰਨਗੇ ਤੇ ਮੈਂ ਆਪਣੀਆਂ ਸ਼ੁਤਰਨਾਲਾਂ ਤੇ ਛੋਟੀਆਂ ਤੋਪਾਂ ਤੇ ਤੀਰ ਅੰਦਾਜ਼ਾਂ ਦੇ ਨਾਲ ਇਹਨਾਂ ਦੀ ਪਹਿਲੀ ਜਿਹੜੀ ਪਾਲ ਹੈ ਉਸ ਨੂੰ ਖਤਮ ਕਰ ਦੇਵਾਂਗਾ। ਪਰ ਸਿੰਘਾਂ ਨੇ ਇੱਥੇ ਆ ਕੇ ਆਪਣੀ ਯੁੱਧ ਨੀਤੀ ਦਾ ਢੰਗ ਬਿਲਕੁਲ ਬਦਲ ਲਿਆ। ਸੱਜੇ ਪਾਸੇ ਬਾਬਾ ਨੌਧ ਸਿੰਘ ਨੂੰ ਜਥਾ ਦਿੱਤਾ ਗਿਆ, ਖੱਬੇ ਪਾਸੇ ਬਾਬਾ ਦਿਆਲ ਸਿੰਘ, ਵਿਚਕਾਰ ਬਾਬਾ ਦੀਪ ਸਿੰਘ ਤੇ ਬਲਵੰਤ ਸਿੰਘ। ਹੁਣ ਇਸ ਦਾ ਜ਼ਿਕਰ ਤਹਿਮਾਸ ਖਾਨ ਲਿਖਦਾ ਹੈ, ਕਹਿੰਦਾ ਕਿ ਸਾਡੇ ਉੱਪਰ ਜਦੋਂ ਗੋਲਵੜ ਦੇ ਕੋਲ ਇਹਨਾਂ ਸਿੱਖਾਂ ਨੇ ਸਾਰੇ ਪਾਸਿਆਂ ਤੋਂ ਹਮਲਾ ਕੀਤਾ ਤੇ ਸਾਡੇ ਉੱਪਰ ਇੱਕ ਤਰ੍ਹਾਂ ਦੀ ਬਲਾ ਆ ਪਈ, ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਕਿੱਧਰ ਨੂੰ ਨੱਸਿਆ ਜਾਵੇ। ਕਹਿੰਦਾ ਸਾਡੇ ਫੌਜੀ ਦਿਲ ਛੱਡ ਚੁੱਕੇ ਸੀ। ਇਹ ਗੱਲ ਉਹ ਮੁਸਲਮਾਨ ਲਿਖਾਰੀ ਲਿਖ ਰਿਹਾ ਤੇ ਮੈਂ ਆਰੰਭ ਚ ਕਿਹਾ ਸੀ ਕਿ ਸਾਡੇ ਕੋਲ ਇਸ ਜੰਗ ਦਾ ਇੱਕੋ ਹੀ ਮੌਕੇ ਦਾ ਗਵਾਹ ਹੈ, ਤਹਿਮਾਸਨਾਮੇ ਦਾ ਲਿਖਾਰੀ, ਉਹ ਜੰਗ ਦੇ ਵਿੱਚ ਬਤੌਰ ਜਰਨੈਲ ਸ਼ਾਮਲ ਸੀ। ਇਹ ਪਿੱਛੋਂ ਸੀਰੀਆ ਦਾ ਰਹਿਣ ਵਾਲਾ ਸੀ, ਨਾਦਰ ਸ਼ਾਹ ਇਸ ਨੂੰ ਲਾਹੌਰ ਲੈ ਆਇਆ ਸੀ। ਇਹਦਾ ਨਾਮ ਉਸ ਨੇ ਹੀ ਪਹਿਲਾਂ ਰੱਖਿਆ ਸੀਗਾ ਤੈਮੂਰ, ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਦੀ ਸੇਵਾ ਚ ਆ ਗਿਆ, ਉਹਦੇ ਪੁੱਤਰ ਦਾ ਨਾਮ ਤੈਮੂਰ ਸੀ, ਉਹਨੇ ਇਹਦਾ ਨਾਮ ਬਦਲ ਕੇ ਤਹਿਮਾਸ ਖਾਨ ਰੱਖ ਦਿੱਤਾ ਤੇ ਇਹਨੇ ਆਪਣੇ ਦੇ ਨਾਮ ਦੇ ਨਾਲ ਤਹਿਮਾਸ ਖਾਨ ਮਸਕੀਨ ਲਿਖਣਾ ਸ਼ੁਰੂ ਕੀਤਾ। ਤਹਿਮਾਸ ਨਾਮਾ ਇਸ ਦੀ ਕਿਤਾਬ ਹੈ ਫਾਰਸੀ ਦੇ ਵਿੱਚ। ਇਹ ਮੌਕੇ ਦੇ ਉੱਪਰ ਹਾਜ਼ਰ ਸੀ। ਕਹਿੰਦਾ ਕਿ ਸਾਡੇ ਫੌਜੀ ਦਿਲ ਛੱਡ ਰਹੇ ਸੀ, ਕਹਿੰਦਾ ਸਿੱਖ ਜਾਨਾਂ ਹੂਲ ਕੇ ਲੜ ਰਹੇ ਸੀ, ਸਾਡੇ ਹਾਥੀ ਉਹਨਾਂ ਦੇ ਮੁਕਾਬਲੇ ਕੁਝ ਨਹੀਂ ਸੀ ਕਰ ਰਹੇ।
ਕਹਿੰਦਾ ਉਹਨਾਂ ਦੇ ਤੀਰ ਸਾਡੇ ਯੋਧਿਆਂ ਨੂੰ ਜ਼ਮੀਨ ਤੇ ਸੁੱਟ ਰਹੇ ਸੀ। ਕਹਿੰਦਾ ਉੱਥੇ ਸ਼ੰਖਾਂ ਦੀ, ਘੜਿਆਲਾਂ ਦੀ, ਨਗਾਰਿਆਂ ਦੀ ਆਵਾਜ਼ ਆ ਰਹੀ ਸੀ, ਤੇਗ ਤੇ ਤੇਗ ਖੜਕ ਰਹੀ ਸੀ, ਅੱਗ ਦੇ ਚੰਗਿਆੜੇ ਨਿਕਲ ਰਹੇ ਸੀ ਤੇ ਕਹਿੰਦਾ ਸਾਡੇ ਫੌਜੀ ਮੈਦਾਨ ਛੱਡ ਕੇ ਭੱਜ ਰਹੇ ਸੀ। ਤੇ ਕਹਿੰਦਾ ਅਖੀਰ ਸਾਡੇ ਜਰਨੈਲ ਜਹਾਨ ਖਾਨ ਨੂੰ ਆਪਣੇ ਹੀ ਦੋ ਤਿੰਨ ਸਿਪਾਹੀਆਂ ਨੂੰ ਤਲਵਾਰ ਨਾਲ ਕਤਲ ਕਰਨਾ ਪਿਆ ਕਿ ਬਾਕੀ ਸੁਨੇਹਾ ਤੱਕ ਇਹ ਸੁਨੇਹਾ ਪਹੁੰਚ ਜਾਵੇ ਕਿ ਜੇ ਮੈਦਾਨੇ ਜੰਗ ਚੋਂ ਭੱਜੇ ਤੇ ਸਜ਼ਾਏ ਮੌਤ ਹੋਵੇ। ਕਹਿੰਦਾ ਸਾਡਾ ਇਹ ਹਾਲ ਹੋ ਚੁੱਕਾ ਸੀ। ਇਹ ਸਿੱਖਾਂ ਦਾ ਜੰਗੀ ਨੀਤੀ ਦਾ ਇੱਕ ਵੱਖਰਾ ਤਰੀਕਾ ਸੀ, ਜਿਹਦੇ ਬਾਰੇ ਜਹਾਨ ਖਾਨ ਵੀ ਹੈਰਾਨ ਸੀ ਕਿ ਸਿੱਖਾਂ ਨੇ ਆਪਣੇ ਪਹਿਲੇ ਪੈਂਤੜੇ ਛੱਡ ਕੇ ਸਭ ਤੋਂ ਪਹਿਲਾਂ ਜੰਗ ਦੇ ਕੇਂਦਰ ਦੇ ਉੱਪਰ ਜਹਾਨ ਖਾਨ ਦੇ ਉੱਪਰ ਹਮਲਾ ਕੀਤਾ। ਔਰ ਇਹ ਵੀ ਬੜੀ ਅਹਿਮ ਗੱਲ ਸੀ, ਇਹ ਪੈਂਤੜਾ ਸਿੱਖ ਪਹਿਲਾਂ ਵੀ ਅਪਣਾ ਚੁੱਕੇ ਸੀ ਜਦੋਂ ਸਿੱਖਾਂ ਨੇ ਰੋੜੀਬਾਦ, ਰੋੜੀ ਸਾਹਿਬ ਗੁਰਦੁਆਰਾ ਐਮਨਾਬਾਦ ਜਸਪਤ ਰਾਏ ਦਾ ਸਿਰ ਲਾਹਿਆ ਸੀ। ਸਿੱਖਾਂ ਨੂੰ ਇਹ ਪਤਾ ਸੀ ਕਿ ਜੰਗੀ ਕੇਂਦਰ ਦੇ ਉੱਪਰ ਹਮਲਾ ਕੀਤਾ ਜਾਵੇ ਤੇ ਜੰਗ ਦੇ ਵਿੱਚ ਦੁਸ਼ਮਣ ਫੌਜ ਦਾ ਮੁਖੀ ਮਾਰਿਆ ਜਾਵੇ ਤੇ ਫੌਜ ਦੇ ਪੈਰ ਹਿੱਲ ਜਾਂਦੇ। ਸੋ ਸਿੱਖਾਂ ਦਾ ਪਹਿਲਾ ਪੈਂਤੜਾ ਇਹ ਸੀ ਕਿ ਜਹਾਨ ਖਾਨ ਦੇ ਉੱਪਰ ਸਿੱਧਾ ਦਬਾਅ ਪਾਇਆ ਜਾਵੇ, ਜਹਾਨ ਖਾਨ ਮੈਦਾਨ ਛੱਡ ਗਿਆ, ਫੌਜ ਭੱਜ ਜਾਵੇਗੀ। ਹੋਇਆ ਉਹੀ, ਪਰ ਫੌਜ ਦੀ ਗਿਣਤੀ ਬਹੁਤ ਜ਼ਿਆਦਾ ਸੀ। ਇਹ ਗੋਲਵੜ ਦੇ ਕੋਲ ਜਿਹੜੀ ਜੰਗ ਹੋਈ, ਇਹਦੇ ਵਿੱਚ ਜਹਾਨ ਖਾਨ ਸਿੱਖਾਂ ਦੇ ਅੱਗੇ ਟਿਕ ਨਹੀਂ ਸਕਿਆ। ਸਿੱਖਾਂ ਨੇ ਇੰਨੀ ਯੁੱਧ ਨੀਤੀ ਤੇ ਜੰਗ ਨੀਤੀ ਦੇ ਨਾਲ ਇਸ ਦਾ ਮੁਕਾਬਲਾ ਕੀਤਾ ਕਿ ਜਹਾਨ ਖਾਨ ਦੇ ਪੈਰ ਨਹੀਂ ਲੱਗੇ। ਸਿੱਖ ਜਥੇ ਅੱਗੇ ਵਧੀ ਗਏ ਤੇ ਜਹਾਨ ਖਾਨ ਨੇ ਦੁਬਾਰਾ ਆਪਣੀ ਫੌਜ ਨੂੰ ਮੁੜ ਜਥੇਬੰਦ ਕੀਤਾ। ਮੁੜ ਫੌਜ ਜਿਹੜੀ ਸੀ ਇਕੱਤਰ ਕੀਤੀ। ਉਧਰ ਸਿੱਖ ਜਥੇ ਜਿਹੜੇ ਅੱਗੇ ਵਧਦੇ ਜਾ ਰਹੇ ਨੇ। ਹੁਣ ਸਿੱਖਾਂ ਨੂੰ ਇਹ ਪਤਾ ਲੱਗ ਗਿਆ ਕਿ ਜੇਕਰ ਇਕੱਠੇ ਤੁਰਾਂਗੇ ਤੇ ਇਹਨਾਂ ਦੀ ਲਾਹੌਰੋਂ ਹੋਰ ਵੀ ਫੌਜ ਤੇ ਮਦਦ ਆ ਰਹੀ ਹੈ। ਸਿੱਖ ਚੱਬੇ ਦੇ ਕੋਲ ਪਹੁੰਚ ਗਏ, ਚਾਟੀਵਿੰਡ ਚੱਬੇ ਦੇ ਕੋਲ। ਸਿੱਖਾਂ ਨੂੰ ਇਹ ਪਤਾ ਸੀ ਕਿ ਹਕੂਮਤ ਲਾਹੌਰ ਤੋਂ ਹੋਰ ਫੌਜ ਨੂੰ ਮੰਗਵਾ ਸਕਦੀ ਹੈ, ਜੇ ਅਸੀਂ ਇਕੱਠੇ ਰਵਾਂਗੇ ਤੇ ਸਾਨੂੰ ਤੋਪ ਦੇ ਗੋਲੇ ਦੇ ਹਮਲਿਆਂ ਦੇ ਨਾਲ ਖਤਮ ਕੀਤਾ ਜਾ ਸਕਦਾ ਹੈ। ਸਿੱਖਾਂ ਨੇ ਆਪਣੇ ਆਪ ਨੂੰ ਜਥਿਆਂ ਦੇ ਵਿੱਚ ਵੰਡ ਲਿਆ। ਵੱਖ-ਵੱਖ ਥਾਵਾਂ ਤੇ ਜਥਿਆਂ ਨੇ ਜੰਗ ਲੜਨੀ ਸ਼ੁਰੂ ਕਰ ਦਿੱਤੀ। ਇਸੇ ਕਰਕੇ ਤੁਸੀਂ ਮਾਝੇ ਦੇ ਇਹਨਾਂ ਪਿੰਡਾਂ 'ਚ ਜਾਓ ਨਾ, ਤੇ ਬਹੁਤ ਸਾਰੇ ਪਿੰਡਾਂ ਵਿੱਚ ਤੁਸੀਂ ਤਕਰੀਬਨ ਗੋਲਵੜ ਤੋਂ ਪਿੱਛੇ ਸ਼ੁਰੂ ਹੋ ਜਾਓ ਤੇ ਅੰਮ੍ਰਿਤਸਰ ਤੱਕ ਹਰ ਪਿੰਡਾਂ 'ਚ ਸ਼ਹੀਦਾਂ ਦੇ ਸਥਾਨ ਬਣੇ ਹੋਏ ਨੇ। ਤੇ ਉਹਦਾ ਇਹੀ ਕਾਰਨ ਹੈ ਕਿ ਕੋਈ ਜਥਾ ਕਿਤੇ ਲੜ ਰਿਹਾ ਸੀ, ਕੋਈ ਜਥਾ ਕਿਤੇ ਲੜ ਰਿਹਾ ਸੀ। ਸੋ ਸਿੰਘਾਂ ਦੇ ਜਿਹੜੇ ਜਥੇ ਸੀ ਅੱਗੇ ਵਧੇ, ਉਧਰੋਂ ਹਕੂਮਤ ਦੀ ਫੌਜੀ ਮਦਦ ਹੋਰ ਆ ਗਈ। ਜਹਾਨ ਖਾਨ ਨੇ ਦੁਬਾਰਾ ਆਪਣੇ ਆਪ ਨੂੰ ਜਥੇਬੰਦ ਕੀਤਾ ਤੇ ਉਸ ਸਮੇਂ ਫਿਰ ਸਰਦਾਰ ਦਿਆਲ ਸਿੰਘ, ਜਿਹੜੇ ਬਾਬਾ ਦੀਪ ਸਿੰਘ ਦੇ ਨਾਲ ਆਏ ਸੀ ਗੋਲਵੜ ਦੀ ਜੰਗ ਦੇ ਵਿੱਚ, ਚੰਗੇ ਹੱਥ ਵਿਖਾਏ ਸੀ ਉਹਨਾਂ ਨੇ, ਉਹਨਾਂ ਨੂੰ ਉਸ ਵੇਲੇ ਫਿਰ ਮੀਰ ਖਾਨ ਨੇ ਵੰਗਾਰਿਆ। ਉਸਨੇ ਕਿਹਾ, ਕਹਿੰਦਾ ਕਿ ਆਪਣੇ ਆਪ ਨੂੰ ਜਿਹੜਾ ਯੋਧਾ ਸਮਝਦਾ ਮੇਰੇ ਨਾਲ ਦਵੰਦ ਯੁੱਧ ਕਰ ਸਕਦਾ। ਉਸ ਮੀਰ ਖਾਨ ਦਾ ਇਤਿਹਾਸ ਦੇ ਵਿੱਚ ਕੁਝ ਥਾਵਾਂ ਦੇ ਉੱਪਰ ਮੀਰ ਖਾਨ ਨਾਮ ਆਇਆ ਤੇ ਕੁਝ ਥਾਵਾਂ ਤੇ ਉੱਪਰ ਮੀਰ ਜਾਨ ਖਾਨ ਨਾਮ ਆਇਆ। ਉਸਨੇ ਵੰਗਾਰਿਆ, ਉਹਦੇ ਸਾਹਮਣੇ ਉਹ ਹਾਥੀ ਦੇ ਉੱਪਰ ਸੀ।
ਇਤਿਹਾਸਕਾਰ ਤੇ ਮੌਕੇ ਦੇ ਪ੍ਰਤੱਖ ਦੇ ਜਿਹੜੇ ਸਾਡੇ ਕੋਲ ਇਤਿਹਾਸਕ ਸਰੋਤ ਨੇ, ਉਹ ਕਹਿੰਦੇ ਨੇ ਕਿ ਬਾਈ ਦਿਆਲ ਸਿੰਘ ਘੋੜਾ ਭਜਾ ਕੇ ਉਸਦੇ ਸਾਹਮਣੇ ਆਏ ਤੇ ਜਦੋਂ ਉਹਦੇ ਹਾਥੀ ਦੇ ਕੋਲ ਪਹੁੰਚੇ ਤੇ ਉਹਨਾਂ ਨੇ ਘੋੜੇ ਨੂੰ ਇਸ ਤਰ੍ਹਾਂ ਦੀ ਕਮਾਨ ਦਿੱਤੀ ਜਾਂ ਉਹਦੀਆਂ ਲਗਾਮਾਂ ਇੰਜ ਖਿੱਚੀਆਂ ਕਿ ਘੋੜੇ ਨੇ ਆਪਣੇ ਪੈਰ ਉਤਾਂਹ ਕਰ ਲਏ, ਹਾਥੀ ਦੇ ਮੱਥੇ ਦੇ ਨਾਲ ਪੈਰ ਲਾ ਦਿੱਤੇ ਤੇ ਉਸ ਸਮੇਂ ਉਹਨਾਂ ਨੇ ਆਪਣੀ ਤਲਵਾਰ ਦਾ ਵਾਰ ਜਿਹੜਾ ਸੀਗਾ ਉਹ ਮੀਰ ਖਾਨ ਦੇ ਉੱਪਰ ਕੀਤਾ ਤੇ ਮੀਰ ਜਾਨ ਖਾਨ ਜ਼ਮੀਨ ਤੇ ਡਿੱਗ ਪਿਆ। ਫੌਜ ਦਾ ਜਿਹੜਾ ਇਹ ਪਾਸਾ ਸੀ, ਇਹਦੇ ਬਹੁਤ ਸਾਰੇ ਮੁਗਲ ਸਿਪਾਹੀ ਮਾਰੇ ਗਏ। ਇਹਦੇ ਤੋਂ ਬਾਅਦ ਹਮਲਾ ਕੀਤਾ ਗਿਆ ਮੀਰ ਜਹਾਨ ਖਾਨ, ਇੱਕ ਜਾਨ ਖਾਨ, ਇੱਕ ਜਹਾਨ ਖਾਨ, ਉਹਦੇ ਫੌਜੀ ਦਸਤੇ ਨੇ ਹਮਲਾ ਕੀਤਾ ਤੇ ਇਸ ਜੰਗ ਦੇ ਵਿੱਚ ਇੱਥੇ ਬਾਬਾ ਦਿਆਲ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ। ਬਾਕੀ ਜਥੇ ਜਿਹੜੇ ਸੀ ਉਹ ਅੱਗੇ ਵਧਦੇ ਜਾ ਰਹੇ ਸੀ। ਇਹ ਜਿਹੜਾ ਹੁਣ ਉਹਦਾ ਸੈਕੰਡ ਇਨ ਕਮਾਂਡ ਦੁਬਾਰਾ ਆਇਆ ਸੀ, ਉਹਨੇ ਫਿਰ ਉੱਥੇ ਆ ਕੇ ਵੰਗਾਰਿਆ ਸਰਦਾਰ ਨੌਧ ਸਿੰਘ ਨੂੰ। ਬਾਬਾ ਨੌਧ ਸਿੰਘ ਪਚਾਨਵੇਂ ਸਾਲ ਦੀ ਉਮਰ, ਉਹਨੇ ਵੰਗਾਰਿਆ ਤੇ ਬਾਬੇ ਦੀਪ ਸਿੰਘ ਨੂੰ ਸੀ। ਕਹਿੰਦਾ ਸੀ ਕਿ ਜਿਹੜਾ ਤੁਹਾਡਾ ਮੁਖੀ ਹੈ ਉਹ ਮੇਰੇ ਨਾਲ ਦਵੰਦ ਯੁੱਧ ਕਰੇ। ਅਤੇ ਉਹਦੀ ਜ਼ੁਬਾਨ 'ਚ ਇਹ ਗੱਲ ਸੀ ਤੇ ਉਹਦੇ ਸਾਹਮਣੇ ਬਾਬਾ ਨੌਧ ਸਿੰਘ ਘੋੜਾ ਭਜਾ ਕੇ ਚਲੇ ਗਏ। ਹੁਣ ਮੀਰ ਜਹਾਨ ਖਾਨ ਤੇ ਬਾਬਾ ਨੌਧ ਸਿੰਘ ਇੱਕ ਦੂਜੇ ਦੇ ਆਹਮੋ ਸਾਹਮਣੇ ਸੀ। ਮੈਂ ਜਿੰਨੀਆਂ ਗੱਲਾਂ ਤੁਹਾਨੂੰ ਦੱਸ ਰਿਹਾ, ਇਹ ਸਾਰੀਆਂ ਇਤਿਹਾਸ ਦੇ ਸਰੋਤਾਂ ਦੇ ਵਿੱਚ। ਇਤਿਹਾਸਕਾਰੀ 'ਚ ਕਦੀ ਵੀ ਕੁਝ ਬਣਾ ਕੇ ਨਹੀਂ ਦੱਸਿਆ ਜਾਂਦਾ, ਨਾ ਕਲਪਨਾ ਕੀਤੀ ਜਾਂਦੀ ਹੈ। ਇਹ ਦੋਵੇਂ ਜਰਨੈਲ ਆਹਮੋ ਸਾਹਮਣੇ ਸੀ। ਸਭ ਤੋਂ ਪਹਿਲਾਂ ਤੀਰ ਅੰਦਾਜ਼ੀ, ਤੀਰ ਚਲਾਏ ਗਏ, ਭੱਥਿਆਂ 'ਚੋਂ ਤੀਰ ਖਤਮ ਹੋਏ, ਨੇਜਿਆਂ ਦੇ ਨਾਲ ਜੰਗ ਹੋਈ, ਨੇਜਿਆਂ ਦੇ ਫਲ ਟੁੱਟ ਗਏ, ਤਲਵਾਰਾਂ, ਤੀਰ ਵੱਜਣ ਦੇ ਨਾਲ ਦੋਵਾਂ ਦੇ ਘੋੜੇ ਜ਼ਮੀਨ ਤੇ ਡਿੱਗ ਪਏ, ਦੋਵੇਂ ਪੈਰਾਂ ਦੇ ਉੱਪਰ, ਕਦਮਾਂ ਦੇ ਉੱਪਰ ਖੜੇ ਹੋ ਕੇ ਜੰਗ ਲੜਨ ਲੱਗੇ ਜ਼ਮੀਨ ਤੇ। ਜੰਗ ਲੜਦਿਆਂ ਲੜਦਿਆਂ ਦੋਵਾਂ ਦੀਆਂ ਤੇਗਾਂ ਟੁੱਟ ਗਈਆਂ, ਦੋਵਾਂ ਦੀਆਂ ਸੰਜੋਵਾਂ ਪਾਟ ਗਈਆਂ, ਦੋਵਾਂ ਦੇ ਜਿਸਮ ਲਹੂ ਲੁਹਾਨ ਹੋ ਗਏ। ਕਹਿੰਦੇ ਲਹੂ ਦੇ ਲੋਥੜਿਆਂ ਵਾਂਗ ਕਦੀ ਡਿੱਗਦੇ ਸੀ, ਕਦੀ ਉੱਠਦੇ ਸੀ। ਅਖੀਰ ਉਹਨਾਂ ਦੇ ਕੋਲ ਜਦੋਂ ਕੇਵਲ ਤੇ ਕੇਵਲ ਦਸਤੀ ਕਟਾਰਾਂ ਰਹਿ ਗਈਆਂ ਤੇ ਇੱਕ ਐਸਾ ਵਾਰ ਹੋਇਆ, ਉਹਦੇ ਚ ਮੀਰ ਜਹਾਨ ਖਾਨ ਵੀ ਮਾਰਿਆ ਗਿਆ ਤੇ ਬਾਬਾ ਨੌਧ ਸਿੰਘ ਵੀ ਸ਼ਹਾਦਤ ਪ੍ਰਾਪਤ ਕਰ ਗਏ। ਇੱਥੇ ਉਹਨਾਂ ਦਾ ਦੂਜਾ ਜਰਨੈਲ ਮਾਰਿਆ ਗਿਆ ਤੇ ਸਿੰਘਾਂ ਦਾ ਵੀ ਦੂਸਰਾ ਜਥੇਦਾਰ ਸ਼ਹਾਦਤ ਪ੍ਰਾਪਤ ਕਰ ਗਿਆ। ਹੋਰ ਵੀ ਕਈ ਸਿੰਘ ਸ਼ਹਾਦਤਾਂ ਪ੍ਰਾਪਤ ਕਰ ਰਹੇ ਸੀ। ਇਹਦੇ ਤੋਂ ਥੋੜਾ ਵਧਦੇ ਵਧਦੇ ਅੱਗੇ ਆਏ, ਰਾਮਸਰ ਤੋਂ ਥੋੜਾ ਪਿੱਛੇ ਅੰਮ੍ਰਿਤਸਰ ਦੇ ਬਾਹਰ-ਬਾਹਰ, ਤੇ ਯਕੂਬ ਖਾਨ ਨੇ ਵੰਗਾਰ ਕੇ ਕਿਹਾ, ਕਹਿੰਦਾ ਕਿ ਤੁਹਾਡੇ ਵਿੱਚੋਂ ਜਿਹੜਾ ਤੁਹਾਡਾ ਮੁਖੀ ਹੈ ਉਹ ਮੇਰੇ ਨਾਲ ਯੁੱਧ ਕਰੇ। ਇਹ ਦਵੰਦ ਯੁੱਧ ਦੀ ਉਦੋਂ ਆਮ ਪ੍ਰਚਲਿਤ ਰੀਤ ਹੁੰਦੀ ਸੀ। ਤੇ ਉਸ ਸਮੇਂ ਬਾਬਾ ਦੀਪ ਸਿੰਘ ਯਕੂਬ ਸਿੰਘ ਦੇ ਸਾਹਮਣੇ, ਯਕੂਬ ਖਾਨ ਦੇ ਸਾਹਮਣੇ ਗਏ। ਇੱਕ ਪਾਸੇ ਬਾਬਾ ਦੀਪ ਸਿੰਘ, ਦੂਸਰੇ ਪਾਸੇ ਯਕੂਬ ਖਾਨ, ਆਪਸ ਦੇ ਵਿੱਚ ਇਹਨਾਂ ਦੀ ਜੰਗ ਹੋਈ। ਇਸ ਜੰਗ ਦੇ ਵਿੱਚ ਦੋਵਾਂ ਦੇ ਘੋੜੇ ਜਿਹੜੇ ਸੀ ਜ਼ਖਮੀ ਹੋਏ, ਜ਼ਮੀਨ ਤੇ ਡਿੱਗ ਪਏ। ਉਸ ਤੋਂ ਬਾਅਦ ਉਹ ਤਲਵਾਰ ਦੇ ਨਾਲ ਜੂਝ ਰਿਹਾ ਤੇ ਬਾਬਾ ਦੀਪ ਸਿੰਘ ਨੇ ਗੁਰਜ ਦਾ ਵਾਰ ਕੀਤਾ। ਇੱਕ ਨਵੀਂ ਅੰਗਰੇਜ਼ੀ ਦੀ ਕਿਤਾਬ ਆਈ ਬਾਬਾ ਦੀਪ ਸਿੰਘ ਹੋਣਾਂ ਦੇ ਬਾਰੇ, ਉਹਦੇ 'ਚ ਇੱਕ ਸਰੋਤ ਦੇ ਹਵਾਲੇ ਨਾਲ ਜ਼ਿਕਰ ਮਿਲਦਾ ਹੈ, ਕਿਉਂਕਿ ਮੈਂ ਕਿਹਾ ਸੀ ਮੈਂ ਕੋਲੋਂ ਬਣਾ ਕੇ ਕੁਝ ਨਹੀਂ ਕਹਿਣਾ। ਉਹਦੇ 'ਚ ਲਿਖਿਆ ਸੱਤ ਕਿਲੋ ਸੱਤ ਸੌ ਗ੍ਰਾਮ ਦਾ ਗੁਰਜ ਯਕੂਬ ਖਾਨ ਦੇ ਸਿਰ 'ਚ ਮਾਰਿਆ। ਯਕੂਬ ਖਾਨ ਦੇ ਸਿਰ 'ਚ ਮਾਰਿਆ ਗੁਰਜ ਬਾਬਾ ਦੀਪ ਸਿੰਘ ਹੋਣਾਂ ਨੇ। ਉਹਦਾ ਲੋਹ ਟੋਪ ਜਿਹੜਾ ਸੀ ਉਹਦੇ ਸਮੇਤ ਹੀ ਉਹਦਾ ਸਿਰ ਜਿਹੜਾ ਸੀਗਾ ਉਹ ਟੁਕੜੇ ਟੁਕੜੇ ਖੱਖੜੀ ਹੋ ਗਿਆ ਤੇ ਯਕੂਬ ਖਾਨ ਵੀ ਮਾਰਿਆ ਗਿਆ। ਜਹਾਨ ਖਾਨ ਦੇ ਵਾਸਤੇ ਇੱਕ ਬਹੁਤ ਵੱਡਾ ਸਦਮਾ ਸੀ ਕਿ ਇੱਕ ਜੰਗ ਦੇ ਵਿੱਚ ਜਿਸ 'ਚ ਸਿੱਖਾਂ ਦੀ ਗਿਣਤੀ ਵੀ ਬੜੀ ਥੋੜੀ ਹੈ, ਹਕੂਮਤ ਦੀ ਫੌਜ ਵੀ ਇੰਨੀ ਹੋਵੇ, ਉਹਦੇ ਬਾਵਜੂਦ ਉਹਦੇ ਵੱਡੇ ਜਰਨੈਲ ਮੀਰ ਜਾਨ ਖਾਨ ਮਾਰਿਆ ਗਿਆ, ਮੀਰ ਜਹਾਨ ਖਾਨ ਮਾਰਿਆ ਗਿਆ, ਜਕੂਬ ਖਾਨ ਮਾਰਿਆ ਗਿਆ ਤੇ ਇੰਨੇ ਚਿਰ ਨੂੰ ਹਾਜ਼ੀ ਅਤੇ ਖਾਨ, ਜਿਸ ਨੂੰ ਪਿੰਡਾਂ 'ਚ ਭੇਜਿਆ ਹੋਇਆ ਸੀ, ਉਹ ਤੋਪਖਾਨਾ ਲੈ ਕੇ ਵੀ ਪਹੁੰਚ ਗਿਆ। ਇੱਥੇ ਤਹਿਮਾਸਨਾਮੇ ਦਾ ਲਿਖਾਰੀ ਲਿਖਦਾ ਹੈ, ਕਹਿੰਦਾ ਜੇ ਕਿਤੇ ਹਾਜ਼ੀ ਅਤੇ ਖਾਨ ਫੌਜ ਲੈ ਕੇ ਨਾ ਆਉਂਦਾ ਤਾਂ ਸਿੱਖਾਂ ਦੀ ਇਸ ਫੌਜ ਦੇ ਸਾਹਮਣੇ ਸਾਡੇ ਪੈਰ ਹਿੱਲ ਚੁੱਕੇ ਸੀ। ਅਸੀਂ ਸਿੱਖਾਂ ਦਾ ਮੁਕਾਬਲਾ ਨਹੀਂ ਸੀ ਕਰ ਸਕਦੇ ਜੇ ਸਾਡੇ ਕੋਲ ਤਾਜ਼ਾ ਫੌਜ ਨਾ ਆਉਂਦੀ। ਸਾਡੇ ਫੌਜੀ ਕਹਿੰਦਾ ਹੰਭ ਚੁੱਕੇ ਸੀ ਤੇ ਇਹ ਜਿਹੜੇ ਕਾਫਰ ਨੇ, ਸਿੱਖ ਨੇ, ਇਹ ਜਾਨਾਂ ਹੂਲ ਕੇ ਲੜ ਰਹੇ ਸੀ। ਇੰਨੇ ਚਿਰ ਨੂੰ ਇਹਨਾਂ ਦਾ ਇੱਕ ਜਰਨੈਲ ਲੱਗਿਆ ਜ਼ਬਰਦਸਤ ਖਾਨ। ਜ਼ਬਰਦਸਤ ਖਾਨ ਜਦੋਂ ਬਾਬਾ ਦੀਪ ਸਿੰਘ ਵੱਲ ਵੱਧ ਰਿਹਾ ਸੀ ਤੇ ਭਾਈ ਬਲਵੰਤ ਸਿੰਘ ਨੇ ਉਸ ਨੂੰ ਵੰਗਾਰਿਆ। ਦੋਵਾਂ ਦੇ ਵਿੱਚ ਤੀਰ ਚੱਲੇ। ਇਹ ਤੀਰ ਦਾ ਨਿਸ਼ਾਨਾ ਬਣਾ ਕੇ ਭਾਈ ਬਲਵੰਤ ਸਿੰਘ ਦੇ ਉੱਪਰ ਵਾਰ ਕਰਨ ਲੱਗਾ ਤੇ ਉਹਨਾਂ ਦਸਤਾਰ ਤੋਂ ਚੱਕਰ ਲਾਹ ਕੇ ਛੱਡਿਆ ਤੇ ਕਮਾਨ ਦੀ ਤੰਦੀ ਟੁੱਟ ਗਈ। ਇਹਨੇ ਕਮਾਨ ਜ਼ਮੀਨ ਤੇ ਸੁੱਟ ਦਿੱਤਾ। ਉਹਦੇ ਤੋਂ ਬਾਅਦ ਉਹਨਾਂ ਨੇ ਦੂਜਾ ਵਾਰ ਕੀਤਾ, ਚੱਕਰ ਦਾ ਵਾਰ, ਇਹਦਾ ਸਾਰਾ ਇੱਥੋਂ ਪੇਟ ਪਾੜਿਆ ਗਿਆ, ਇਹ ਜ਼ਮੀਨ ਤੇ ਡਿੱਗ ਪਿਆ। ਜ਼ਮੀਨ ਤੇ ਉਹਨਾਂ ਨੇ ਤਲਵਾਰ ਦਾ ਵਾਰ ਕੀਤਾ ਤੇ ਉਹਨਾਂ ਦੇ ਉੱਤੇ ਜ਼ਬਰਦਸਤ ਖਾਨ ਮਾਰਿਆ ਗਿਆ। ਜਦੋਂ ਜ਼ਬਰਦਸਤ ਖਾਨ ਮਾਰਿਆ ਗਿਆ ਤੇ ਰੁਸਤਮ ਖਾਨ ਵੰਗਾਰ ਕੇ ਕਹਿੰਦਾ ਕਹਿੰਦਾ ਉਹ ਸਿੱਖਾ, ਇਹ ਕਾਹਦੀ ਬਹਾਦਰੀ ਹੋਈ? ਤੂੰ ਆਪਣਾ ਚੱਕਰ ਚਲਾ ਕੇ ਉਸ ਨੂੰ ਮਾਰ ਦਿੱਤਾ, ਜੇਕਰ ਮਰਦ ਹੈ ਤੇ ਮੇਰੇ ਨਾਲ ਮੈਦਾਨੇ ਜੰਗ 'ਚ ਤਲਵਾਰ ਨਾਲ ਜੂਝ। ਸਰਦਾਰ ਬਲਵੰਤ ਸਿੰਘ ਰੁਸਤਮ ਖਾਨ ਦੇ ਸਾਹਮਣੇ ਆਏ, ਦੋਵਾਂ ਦੇ ਵਿੱਚ ਦਵੰਦ ਯੁੱਧ ਹੋਇਆ ਤੇ ਇਸ ਜੰਗ ਦੇ ਵਿੱਚ ਲੜਦਿਆਂ ਲੜਦਿਆਂ ਸਰਦਾਰ ਬਲਵੰਤ ਸਿੰਘ ਵੀ ਸ਼ਹਾਦਤ ਪ੍ਰਾਪਤ ਕਰ ਗਏ ਤੇ ਦੂਜੇ ਪਾਸੇ ਰੁਸਤਮ ਖਾਨ ਵੀ ਮਾਰਿਆ ਗਿਆ। ਇਹ ਹਕੂਮਤ ਦੇ ਵੱਡੇ ਜਰਨੈਲ ਸੀ ਜਿਹੜੇ ਮਾਰੇ ਗਏ। ਬਾਬਾ ਦੀਪ ਸਿੰਘ ਨੂੰ ਸਾਰੇ ਪਾਸਿਆਂ ਤੋਂ ਘੇਰ ਲਿਆ ਗਿਆ ਤੇ ਇਹਨਾਂ ਦੀ ਆਖਰੀ ਜੰਗ ਜਿਹੜੀ ਹੈ ਉਹ ਜਮਾਲ ਖਾਨ ਦੇ ਨਾਲ ਹੋਈ। ਜਿਹੜੇ ਸਾਡੇ ਪੁਰਾਤਨ ਸਰੋਤ ਸੀ, ਉਹਨਾਂ 'ਚ ਪਹਿਲਾਂ ਅਮੀਨ ਖਾਨ ਦਾ ਨਾਮ ਆਉਂਦਾ ਸੀ, ਪਰ ਉਹ ਪਹਿਲਾਂ ਮਾਰਿਆ ਜਾ ਚੁੱਕਾ ਸੀ। ਦੂਜਾ ਨਾਮ ਕੁਝ ਲਿਖਾਰੀਆਂ ਨੇ ਜਹਾਨ ਖਾਨ ਦਾ ਲਿਖ ਦਿੱਤਾ, ਪਰ ਜਹਾਨ ਖਾਨ ਇਸ ਜੰਗ 'ਚ ਮਰਿਆ ਨਹੀਂ। ਉਹ ਇਸ ਜੰਗ ਤੋਂ ਬਾਅਦ ਕਾਬਲ ਵੀ ਗਿਆ, ਉਸ ਤੋਂ ਬਾਅਦ ਵੀ ਉਹਦੇ ਜੀਂਦੇ ਰਹਿਣ ਦਾ ਜ਼ਿਕਰ ਮਿਲਦਾ। ਸੋ ਇਹ ਜਿਹੜਾ ਮਾਰਿਆ ਗਿਆ, ਇਹ ਜਮਾਲ ਖਾਨ ਸੀ। ਜਮਾਲ ਖਾਨ ਦੇ ਨਾਲ ਬਾਬਾ ਦੀਪ ਸਿੰਘ ਹੁਣਾਂ ਦੀ ਆਖਰੀ ਜੰਗ ਹੋਈ ਤੇ ਇਸ ਜੰਗ ਦੇ ਵਿੱਚ ਬਾਬਾ ਦੀਪ ਸਿੰਘ ਤੇ ਜਮਾਲ ਖਾਨ ਇਹ ਦੋਵੇਂ ਜਿਹੜੇ ਸੀਗੇ, ਉਹ ਇੱਕ ਦੂਜੇ ਦੇ ਉੱਪਰ ਵਾਰ ਹੋਇਆ, ਉਹਦਾ ਸਿਰ ਧੜ ਤੋਂ ਜੁਦਾ ਹੋ ਗਿਆ ਤੇ ਬਾਬਾ ਦੀਪ ਸਿੰਘ ਹੁਣਾਂ ਦੀ ਸ਼ਹਾਦਤ ਵੀ ਹੋਈ। ਇਹ ਤੋਂ ਅੱਗੇ ਫਿਰ ਬਹੁਤ ਜਥੇ ਜਿਹੜੇ ਨੇ ਉਹ ਆਪਸ 'ਚ ਲੜਦੇ ਰਹੇ। ਸਾਰਾ ਵਾਰਤਾਲਾਪ ਹੁਣ ਮੇਰਾ ਵਕਤ ਸਮਾਪਤ ਹੈ। ਵੀਰ ਜੀ ਨੇ ਕਿਹਾ ਕਿ ਅਗਲੀ ਵਾਰੀ ਫੇਰ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਜੰਗ ਦੀ ਅਗਲੇਰੀ ਵਾਰਤਾਲਾਪ ਨੂੰ ਵੀ ਅਸੀਂ ਸਾਂਭਣ ਦਾ ਯਤਨ ਜ਼ਰੂਰ ਕਰੀਏ, ਕਿਉਂਕਿ ਇਤਿਹਾਸ ਦੇ ਵਿੱਚ ਜਿਹੜੇ ਸਾਡੇ ਵਰਤਾਰੇ ਨੇ, ਜਦੋਂ ਉਹਨਾਂ ਪ੍ਰਤੀ ਸਾਡੀ ਪਹੁੰਚ ਖਤਮ ਹੋ ਰਹੀ ਹੈ ਤੇ ਹੌਲੀ-ਹੌਲੀ ਇਤਿਹਾਸ ਦੇ ਘਟਨਾਕ੍ਰਮ ਸਾਡੇ ਚੋਂ ਖਤਮ ਹੁੰਦੇ ਜਾ ਰਹੇ ਨੇ। ਬਹੁਤ ਸਾਰੇ ਜਿਹੜੇ ਸਮਕਾਲੀ ਸਰੋਤ ਨੇ ਫਾਰਸੀ ਦੇ ਵਿੱਚ ਹੋਣ ਕਰਕੇ ਸਾਡੀ ਉਹ ਭਾਸ਼ਾ ਨਹੀਂ ਰਹੀ, ਤੇ ਜਿਹੜੇ ਸਰੋਤ ਅਸੀਂ ਨਹੀਂ ਪੜ੍ਹਦੇ ਉਹ ਪ੍ਰਕਾਸ਼ਕ ਵੀ ਛਾਪਦੇ ਨਹੀਂ। ਜਿਉਂ-ਜਿਉਂ ਸਰੋਤ ਖਤਮ ਹੁੰਦੇ ਜਾ ਰਹੇ ਨੇ, ਤਿਉਂ-ਤਿਉਂ ਸਾਡਾ ਇਤਿਹਾਸ ਸਾਡੇ ਤੋਂ ਦੂਰ ਜਾ ਰਿਹਾ। ਸੋ ਬੇਨਤੀ ਹੈ, ਕਥਾ ਬਹੁਤ ਚੰਗੀ ਗੱਲ ਹੈ, ਕੀਰਤਨ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ, ਪਰ ਇਤਿਹਾਸ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਇਹਨਾਂ ਮਹਾਨ ਸ਼ਹੀਦਾਂ ਦੀ ਯਾਦ ਮਨਾਉਂਦੇ ਹਾਂ ਤੇ ਸਾਨੂੰ ਇਹ ਤੇ ਪਤਾ ਹੋਵੇ ਕਿ ਸਾਡੀ ਜੰਗ ਕਿਹਨਾਂ ਦੇ ਨਾਲ ਹੋਈ, ਸਾਡੇ ਨਾਲ ਲੜਨ ਵਾਲੇ ਕਿਹੜੇ ਸੀ, ਜੰਗ ਦੇ ਕਾਰਨ ਕੀ ਸੀ, ਅਸੀਂ ਲੜੇ ਕਿਵੇਂ, ਸਾਡੇ ਹਥਿਆਰ ਕਿਹੜੇ ਸੀ, ਅਸੀਂ ਕਿੰਨਾ ਹਾਲਾਤਾਂ ਵਿੱਚ ਦੁਸ਼ਮਣ ਦੇ ਇੰਨੇ ਵੱਡੇ ਲਸ਼ਕਰ ਦਾ ਮੁਕਾਬਲਾ ਕੀਤਾ। ਸੋ ਇਹ ਸਮਝਣਾ ਬਹੁਤ ਜ਼ਰੂਰੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।